ਸਤਿ ਸ਼੍ਰੀ ਅਕਾਲ, iworld TV ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਾਂ ਜਸਪਾਲ ਮਾਨ ਤੇ ਤੁਸੀਂ ਦੇਖ ਰਹੇ ਹੋ ਸਪੈਸ਼ਲ ਐਪੀਸੋਡ। ਅੱਜ ਦੇ ਇਸ ਐਪੀਸੋਡ ਦੇ ਵਿੱਚ ਗੱਲਬਾਤ ਕਰਾਂਗੇ Fatehgarh sahib ਲੋਕ ਸਭਾ ਹਲਕਾ ਬਾਰੇ, ਉੱਥੋਂ ਦੇ ਕੀ ਹਾਲਾਤ ਨੇ, ਕੀ ਕਿਸ ਤਰ੍ਹਾਂ ਦਾ ਮਾਹੌਲ ਆ, ਕਿਸ ਤਰ੍ਹਾਂ ਦੇ ਸਮੀਕਰਨ ਬਣਦੇ ਪਏ ਆ, ਲੋਕਾਂ ਦਾ ਇੰਟਰਸਟ ਕੀ ਕਹਿੰਦਾ, ਇਸ ਵਿਸ਼ੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਸੀਨੀਅਰ ਪੱਤਰਕਾਰ Santosh gill ਜੀ, ਜਿਹੜੇ ਲੰਬੇ ਸਮੇਂ ਤੋਂ ਕਈ ਦਹਾਕਿਆਂ ਤੋਂ ਪ੍ਰਿੰਟ ਦੇ ਵਿੱਚ ਕੰਮ ਕਰਦੇ ਆ ਰਹੇ ਆ ਤੇ ਉਸ ਤੋਂ ਇਲਾਵਾ ਕਈ ਉਹਨਾਂ ਨੇ ਚੈਨਲਾਂ ਉੱਤੇ ਕੰਮਕਾਜ ਕੀਤਾ ਤੇ ਉੱਥੋਂ ਦੀ ਗਰਾਊਂਡ ਬਾਰੇ ਜਾਂ ਕਹਿ ਲਓ ਕਿ ਖਾਸ ਤੌਰ ਦੇ ਉੱਤੇ ਜੋ ਧਰਾਤਲੀ ਹਾਲਾਤ ਨੇ ਉਹਨਾਂ ਬਾਰੇ ਜਾਣੂ ਵੀ ਨੇ। ਤੇ ਨਾਲ ਦੀ ਨਾਲ ਗੱਲਬਾਤ ਥੋੜ੍ਹੀ ਜਿਹੀ ਆਪਾਂ ਲੁਧਿਆਣੇ ਜ਼ਿਲ੍ਹੇ ਬਾਰੇ ਵੀ ਕਰ ਲਾਂਗੇ, ਭਾਵ ਕਿ ਲੁਧਿਆਣਾ ਸੀਟ ਬਾਰੇ ਵੀ ਕਰ ਲਾਂਗੇ ਕਿ ਉੱਥੋਂ ਦਾ ਮਾਹੌਲ ਕੀ ਹੈ। ਪਰ ਗੱਲਾਂ ਬਾਤਾਂ ਜਾਂ ਕਹਿ ਲਓ ਮਾਹੌਲ ਬਾਰੇ ਆਪਾਂ ਜਾਣੀਏ, ਉਸ ਤੋਂ ਪਹਿਲਾਂ ਆਪਾਂ ਗਿੱਲ ਸਾਹਿਬ ਦਾ ਸਵਾਗਤ ਕਰ ਲਈਏ, ਫਿਰ ਗੱਲਾਂ ਬਾਤਾਂ ਅੱਗੇ ਵੱਲ ਨੂੰ ਖੋਲ੍ਹ ਲੈਂਦੇ ਹਾਂ। ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ ਮਾਨ ਸਾਹਿਬ।
ਜੀ ਕਿਵੇਂ ਹੋ, ਠੀਕ ਠਾਕ ਹੋ ਜੀ ਗਿੱਲ ਸਾਹਿਬ? ਸਿਹਤ ਸਾਥ ਠੀਕ ਹੈ?
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ।
ਚਲੋ ਵਧੀਆ। ਗਿੱਲ ਸਾਹਿਬ, Fatehgarh sahib ਲੋਕ ਸਭਾ ਹਲਕਾ ਤੇ ਉੱਤੇ ਆਈਏ ਆਪਾਂ ਜਰਾ। ਮੇਰੇ ਖਿਆਲ ਨਾਲ ਭਾਜਪਾ ਨੂੰ ਛੱਡ ਕੇ ਬਾਕੀ ਸਾਰੇ ਚੋਣ ਮੈਦਾਨ ਦੇ ਵਿੱਚ ਨਿੱਤਰਿਆ ਹੈ ਉਮੀਦਵਾਰ। ਭਾਜਪਾ ਦਾ ਹਾਲੇ ਪਤਾ ਨਹੀਂ ਹੈ ਕੀ ਬਣੇਗਾ ਜਾਂ ਕੀ ਨਹੀਂ ਬਣੇਗਾ। ਤੁਸੀਂ ਗਰਾਊਂਡ ਦੇ ਉੱਤੇ ਕੰਮਕਾਜ ਕੀਤਾ, ਲੰਬੇ ਸਮੇਂ ਤੋਂ ਕਵਰ ਕਰਦੇ ਆ ਰਹੇ ਹੋ, ਖਾਸ ਕਰਕੇ ਪ੍ਰਿੰਟ ਦੇ ਵਿੱਚ ਤੁਹਾਡਾ ਆਪਣਾ ਤਜਰਬਾ ਇੱਕ ਵੱਖਰਾ। ਤਾਂ ਹਾਲਾਤ ਹੁਣ ਕਿਸ ਤਰ੍ਹਾਂ ਦੇ ਆ ਜਾਂ ਕਿਸ ਤਰ੍ਹਾਂ ਦੇ ਸਮੀਕਰਨ ਆ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਸਾਰੇ ਹੀ ਕਹਿ ਲਓ ਕਿ ਬਾਈ ਸਮੀਕਰਨ ਜਾਂ ਸਿਆਸੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਉੱਤੇ ਥੋੜ੍ਹੀ ਥੋੜ੍ਹੀ ਜਿਹੀ ਗੱਲਬਾਤ ਕਰ ਲਈਏ ਕਿ ਮਾਹੌਲ ਕਿੱਦਾਂ ਦਾ, ਕਿਸ ਤਰ੍ਹਾਂ ਦੇ ਨਾਲ ਕੰਪੇਨ ਚੱਲਦੀ ਪਈ ਆ ਜਾਂ ਲੋਕਾਂ ਦਾ ਕੀ ਇੰਟਰਸਟ ਕਹਿੰਦਾ ਪਿਆ। ਜੀ
ਮਾਨ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਦਰਸ਼ਕਾਂ ਨੂੰ ਫਤਿਹ ਬੁਲਾਉਣਾ।
ਜੀ।
ਇਹ ਜਿਹੜਾ ਹਲਕਾ ਸ਼੍ਰੀ Fatehgarh sahib ਹੈ ਨਾਂ ਤੋਂ ਇਹਦੀ ਇੱਕ ਧਾਰਮਿਕ ਪਛਾਣ ਹੈ ਤੇ ਇਸੇ ਕਰਕੇ ਕਈ ਲੋਕ ਇਹਨੂੰ ਪੰਥਕ ਹਲਕਾ ਵੀ ਕਹਿੰਦੇ ਨੇ ਜਦ ਕਿ ਇਹਦੇ ਚ ਪੰਥਕ ਹਲਕੇ ਵਾਲੀ ਗੱਲ ਹੀ ਕੋਈ ਨਹੀਂ ਹੈ।
ਜੀ, ਜੀ, ਜੀ,
ਅੱਜ ਤੱਕ ਪੰਜਾਬ ਦੀ ਪੰਥਕ ਪਾਰਟੀ ਜਿਹੜੀ ਆ Shiromani Akali Dal, ਇੱਥੋਂ ਕਦੇ ਨਹੀਂ ਜਿੱਤੀ
ਜੀ।
ਤੇ ਇਹ ਹਲਕਾ ਹੋਂਦ ਚ ਆਉਣ ਤੋਂ ਬਾਅਦ, ਕਿਉਂਕਿ ਮੈਂ ਥੋੜਾ ਜਿਹਾ ਇਹਦੀ ਬੈਕਗ੍ਰਾਉਂਡ ਦੱਸ ਦਿਆਂ, ਜਿਹੜਾ ਰਾਏਕੋਟ ਹਲਕਾ ਜਿੱਥੇ ਮੈਂ ਬੈਠਾ ਇਹ ਲੁਧਿਆਣੇ ਜ਼ਿਲ੍ਹੇ ਦਾ ਕੰਨੀ ਦਾ ਕਿਨਾਰਾ ਕਿਆਰਾ ਵਾ।
ਜੀ, ਜੀ
ਤੇ ਪਹਿਲਾਂ ਅਸੀਂ ਸੰਗਰੂਰ ਨਾਲ ਲੱਗੇ ਹੁੰਦੇ ਸੀ, ਹੁਣ ਪਿੱਛੇ ਜੇ ਜਦੋਂ ਹਲਕਾ ਬੰਦੀ ਨਵੀਂ ਹੋਈ ਤਾਂ ਉਦੋਂ ਸਾਨੂੰ ਸੰਗਰੂਰ ਨਾਲੋਂ ਹਟਾ ਕੇ Fatehgarh sahib ਦੇ ਨਾਲ ਲਾਤਾ ਤੇ ਵਿੱਚ ਦੀ ਰੋਪੜ ਨਾਲ ਵੀ ਲਾਉਣ ਦੀ ਚਰਚਾ ਚੱਲੀ ਸੀ ਲੇਕਿਨ ਹੁਣ ਜਦੋਂ ਆਪਾਂ 2019 ਆਪਾਂ 2024 ਦੀਆਂ ਚੋਣਾਂ ਦੀ ਗੱਲ ਕਰਾਂਗੇ ਤਾਂ ਇੱਥੋਂ ਜਿਸ ਤਰ੍ਹਾਂ ਤੁਸੀਂ ਦੱਸ ਹੀ ਚੁੱਕੇ ਹੋ ਵੀ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਬਾਕੀ ਸਿਆਸੀ ਧਿਰਾਂ ਵੱਲੋਂ ਆਪਣੇ ਆਪਣੇ ਉਮੀਦਵਾਰ ਮੈਦਾਨ 'ਚ ਉਤਾਰ ਦਿੱਤੇ ਗਏ ਨੇ ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਉਤਾਰੇ ਗਏ ਸੀ ਉਹ Gurpreet Singh GP, ਜਿਹੜੇ Aam Aadmi Party ਵੱਲੋਂ ਮੈਦਾਨ 'ਚ ਨੇ ਇਹ ਆਏ ਨੇ ਸਾਰਿਆਂ ਨਾਲੋਂ ਪਹਿਲਾਂ
ਜੀ। ਜੀ। ਜੀ, ਜੀ। ਜੀ, ਜੀ।
ਉਸ ਤੋਂ ਬਾਅਦ Shiromani Akali Dal ਵੱਲੋਂ Bikramjit Singh Khalsa, ਜਿਹੜੇ ਸਰਦਾਰ ਬਸੰਤ ਸਿੰਘ ਖਾਲਸਾ ਜੀ ਦੇ ਸੁਪੁੱਤਰ ਨੇ ਔਰ ਅਕਾਲੀ ਦਲ ਦੇ ਕਾਫੀ ਸੀਨੀਅਰ ਆਗੂ ਨੇ ਇਹਨਾਂ ਨੂੰ ਪਾਰਲੀਮਾਨੀ ਸਕੱਤਰ ਵੀ ਬਣਾਇਆ ਗਿਆ ਸੀ ਪਿਛਲੀ ਪਿਛਲੀ ਤੋਂ ਪਿਛਲੀ ਅਕਾਲੀ ਸਰਕਾਰ ਦੇ ਦੌਰਾਨ
ਜੀ, ਜੀ।
ਲੇਕਿਨ ਉਸ ਤੋਂ ਬਾਅਦ ਕਾਫੀ ਲੰਮਾ ਸਮਾਂ ਇਹਨਾਂ ਨੂੰ ਕਿਨਾਰੇ ਲਾਈ ਰੱਖਿਆ, ਲੇਕਿਨ ਅੱਜ ਇਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਅਕਾਲੀ ਦਲ ਵੱਲੋਂ ਉਤਾਰਿਆ ਗਿਆ। ਤੇ Congress ਵੱਲੋਂ ਡਾਕਟਰ ਅਮਰ ਸਿੰਘ, ਜਿਹੜੇ ਪਹਿਲਾਂ ਹੀ ਇਸੇ ਹਲਕੇ ਤੋਂ ਸੰਸਦ ਮੈਂਬਰ ਨੇ, ਉਹ ਮੈਦਾਨ 'ਚ ਆਏ ਨੇ। ਤੇ Aam Aadmi Party, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਜੀਪੀ ਸਾਹਿਬ ਉਹਨਾਂ ਨੇ ਲਿਆਂਦੇ ਨੇ, ਤੇ ਹੁਣ ਬੀਜੇਪੀ ਦੀ ਉਡੀਕ ਕੀਤੀ ਜਾ ਰਹੀ ਆ। ਇਹਦੀ ਜਿਹੜੀ ਪਿਛਲੀ ਥੋੜੀ ਜਿਹੀ ਬੈਕਗ੍ਰਾਉਂਡ ਮੈਂ ਦੱਸਣੀ ਚਾਹੁੰਦਾ 2019 ਦੀਆਂ ਲੋਕ ਸਭਾ ਚੋਣਾਂ 'ਚ ਡਾਕਟਰ ਅਮਰ ਸਿੰਘ ਜਿਹੜੇ ਨੇ, ਇਹਨਾਂ ਨੇ 4,11,651 ਵੋਟਾਂ ਹਾਸਲ ਕਰਕੇ ਅਕਾਲੀ ਦਲ ਦੇ ਦਰਬਾਰਾ ਸਿੰਘ ਗੁਰੂ ਨੂੰ ਤਕਰੀਬਨ 94,000 93,898 ਵੋਟਾਂ ਨਾਲ ਹਰਾਇਆ ਸੀ ਤੇ ਤੀਜੇ ਨੰਬਰ ਤੇ ਲੋਕ ਇਨਸਾਫ ਪਾਰਟੀ ਦੇ ਮਨਵਿੰਦਰ ਸਿੰਘ ਗਿਆਸਪੁਰਾ, ਉਹ 1,42,274 ਵੋਟਾਂ ਹਾਸਲ ਕਰ ਸਕੇ ਸੀ।
ਜੀ। ਜੀ।
ਤੇ Aam Aadmi Party ਨੇ ਪਿਛਲੀ ਵਾਰੀ ਜਦੋਂ ਇੱਥੇ ਉਮੀਦਵਾਰ ਉਤਾਰੇ, ਉਹ ਸ਼ਮਸ਼ੇਰ ਸਿੰਘ ਦੁੱਲੋ ਦੇ ਸੁਪੁੱਤਰ ਸੀ ਬੰਦੀਪ ਸਿੰਘ ਦੁੱਲੋ ਉਹ ਚੌਥੇ ਨੰਬਰ ਤੇ ਆਏ ਸੀ 62,881 ਵੋਟਾਂ ਨਾਲ ਹਾਲਾਂਕਿ ਡਾਕਟਰ ਅਮਰ ਸਿੰਘ ਨੇ ਸ਼ਾਨਦਾਰ ਜਿੱਤ ਦਰਜ ਕੀਤੀ ਸੀ, ਪਰ ਇਹਦੇ ਬਾਵਜੂਦ ਮਾਨ ਸਾਹਿਬ, ਜਿਹੜਾ ਸਾਹਨੇਵਾਲ ਵਿਧਾਨ ਸਭਾ ਹਲਕਾ ਸੀ ਉੱਥੇ ਦਰਬਾਰਾ ਸਿੰਘ ਗੁਰੂ ਨੇ ਇਹਨਾਂ ਨੂੰ ਪਛਾੜ ਦਿੱਤਾ ਸੀ।
ਜੀ, ਜੀ। ਜੀ,
ਉੱਥੋਂ ਇਹ ਪਿੱਛੇ ਰਹਿ ਗਏ ਸੀ। ਹਾਂਜੀ। ਤੇ 2014 ਦੀ ਵੀ ਗੱਲ ਨਾਲ ਹੀ ਕਰ ਲਈਏ ਉਸ ਵੇਲੇ Aam Aadmi Party ਨੇ ਪਹਿਲੀ ਵਾਰ ਆਪਣੇ ਉਮੀਦਵਾਰ ਮੈਦਾਨ 'ਚ ਉਤਾਰੇ ਸੀ Fatehgarh sahib ਹਲਕੇ ਤੋਂ ਸ਼੍ਰੀ ਹਰਿੰਦਰ ਸਿੰਘ ਖਾਲਸਾ, ਇਹ Aam Aadmi Party ਦੇ ਉਮੀਦਵਾਰ ਸੀ।
ਜੀ। ਜੀ।
ਇਹ 3,67,293 ਵੋਟਾਂ ਹਾਸਲ ਕਰਕੇ Congress ਦੇ ਸਾਧੂ ਸਿੰਘ ਧਰਮਸੋਤ ਨੂੰ 54,144 ਵੋਟਾਂ ਦੇ ਅੰਤਰ ਨਾਲ ਹਰਾਇਆ ਸੀ ਇਹਨਾਂ ਨੇ ਤੇ ਅਕਾਲੀ ਦਲ ਦੇ ਉਸ ਵੇਲੇ ਦੇ ਉਮੀਦਵਾਰ, ਜਿਹੜੇ ਹੁਣ Aam Aadmi Party ਦੇ ਐਮਐਲਏ ਨੇ ਮੋਹਾਲੀ ਤੋਂ, ਕੁਲਵੰਤ ਸਿੰਘ ਉਹਨਾਂ ਨੇ ਫਸਵੇਂ ਮੁਕਾਬਲੇ 'ਚ 3,12,815 ਵੋਟਾਂ ਹਾਸਲ ਕੀਤੀਆਂ ਸੀ, ਪਰ ਤੀਜੇ ਨੰਬਰ ਤੇ ਰਹੇ ਸੀ ਤੁਸੀਂ ਹੈਰਾਨ ਹੋਵੋਗੇ ਵੀ ਹਰਿੰਦਰ ਸਿੰਘ ਖਾਲਸਾ ਦੀ ਜਿੱਤ ਭਾਵੇਂ ਹੋ ਗਈ ਸੀ ਇੱਥੋਂ, ਪਰ ਅਮਲੋਹ, ਖੰਨਾ, ਸਾਹਨੇਵਾਲ ਵਿਧਾਨ ਸਭਾ ਹਲਕਿਆਂ ਚੋਂ ਪਛੜ ਗਏ ਸੀ, ਤਿੰਨ ਹਲਕਿਆਂ ਚੋਂ ਹਾਰ ਗਏ ਸੀ
ਜੀ। ਜੀ, ਜੀ। ਜੀ।
ਇਹਦੇ ਬਾਵਜੂਦ ਉਹ ਜਿੱਤ ਦਰਜ ਕਰਨ 'ਚ ਸਫਲ ਰਹੇ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਜੇ ਜੱਟਾਂ ਕਰਦਿਆਂ ਸਾਰੇ ਉਮੀਦਵਾਰ ਆ ਗਏ ਨੇ, ਬੀਜੇਪੀ ਵਾਲਿਆਂ ਤੋਂ ਆਸ ਕਰਦੇ ਆ ਵੀ ਅੱਜ ਉਮੀਦ ਸੀ ਉਹਨਾਂ ਦੀ ਵੀ ਕੋਈ ਉਮੀਦਵਾਰ ਉਹਨਾਂ ਦਾ ਸ਼ਾਇਦ ਐਲਾਨ ਦਿੱਤਾ ਜਾਊਗਾ, ਲੇਕਿਨ ਅਗਲੇ ਇੱਕ ਦੋ ਦਿਨਾਂ 'ਚ ਆ ਜਾਏਗਾ।
ਜੀ।
ਮੈਨੂੰ ਐਂ ਲੱਗਦਾ ਵੀ ਜਿਵੇਂ ਪੰਜਾਬ 'ਚ ਬਾਕੀ ਹਲਕਿਆਂ ਦੇ ਵਿੱਚ ਇਹ ਹੋਇਆ ਵੀ ਉਹ ਆਲੇ ਦੁਆਲੇ ਝਾਕ ਰਹੇ ਨੇ, ਕਿਉਂਕਿ ਆਪਦੇ ਝੋਲੇ 'ਚ ਤਾਂ ਦਾਣੇ ਹੈ ਨਹੀਂਗੇ, ਇਸ ਕਰਕੇ ਉਹ ਗੁਆਂਢੀਆਂ ਤੋਂ ਚੁੰਗ ਲੈਣੀ ਚਾਹੁੰਦੇ ਨੇ। ਕਦੇ ਉਹ Congress ਵੱਲ ਦੇਖਦੇ ਨੇ ਵੀ ਉਹਨਾਂ ਦਾ ਕੋਈ ਟੁੱਟਿਆ ਭੱਜਿਆ ਸਾਡੇ ਵੱਲ ਆ ਜਾਏ, ਜਾਂ ਉਹ ਅਕਾਲੀ ਦਲ ਦਾ ਕੋਈ ਦੇਖਦੇ ਨੇ ਵੀ ਉਹਨਾਂ 'ਚੋਂ ਕੋਈ ਆ ਜਾਵੇ। ਅਕਾਲੀ ਦਲ ਦੇ ਜਿਹੜੇ ਲੋਕ ਸਭਾ ਦੇ ਸਾਬਕਾ ਡਿਪਟੀ ਸਪੀਕਰ ਅਟਵਾਲ ਸਾਹਿਬ ਨੇ, ਉਹਨਾਂ ਦੇ ਪੁੱਤਰ ਇੰਦਰ ਇਕਬਾਲ ਅਟਵਾਲ ਜਿਹੜੇ ਨੇ, ਉਹਨਾਂ ਦੀ ਕਾਫੀ ਚਰਚਾ ਹੈ ਵੀ ਉਹ ਇੱਥੋਂ ਉਤਾਰੇ ਜਾਣਗੇ। ਹਾਲਾਂਕਿ ਅਟਵਾਲ ਸਾਹਿਬ ਇਹ ਚਾਹੁੰਦੇ ਸੀ ਵੀ ਮੈਂ ਜਲੰਧਰ ਤੋਂ ਮੈਨੂੰ ਟਿਕਟ ਮਿਲ ਜਾਵੇ, ਪਰ ਹੁਣ ਜਲੰਧਰ ਤੋਂ ਤਾਂ ਤੁਹਾਨੂੰ ਪਤਾ ਵੀ ਰਿੰਕੂ ਨੂੰ ਟਿਕਟ ਮਿਲ ਗਈ ਆ ਤੇ ਇੱਥੇ ਹੁਣ ਖਾਲੀ ਪਿਆ ਵਾ, ਤੇ ਅਟਵਾਲ ਸਾਹਿਬ ਦੀ ਪੂਰੀ ਉਮੀਦ ਆ। ਤੇ ਜੇ ਅਟਵਾਲ ਸਾਹਿਬ ਇੱਥੇ ਆਉਂਦੇ ਨੇ ਤਾਂ ਅਕਾਲੀ ਦਲ ਦੇ ਜਿਹੜੇ ਬਿਕਰਮਜੀਤ ਖਾਲਸਾ ਨੇ, ਉਹ ਉਹਨਾਂ ਦਾ ਨੁਕਸਾਨ ਕਰਨਗੇ ਲਾਜ਼ਮੀ ਤੌਰ ਤੇ, ਕਿਉਂਕਿ ਉਹਨਾਂ ਦਾ ਪਿਛੋਕੜ ਅਕਾਲੀ ਦਲ ਨਾਲ ਜੁੜਿਆ ਹੋਇਆ ਔਰ ਉਹ ਇੱਥੋਂ ਖੁਦ ਚੋਣ ਲੜ ਚੁੱਕੇ ਨੇ। ਵਿਧਾਇਕ ਦੇ ਚੋਣ ਜਿਹੜੀ ਸੀ 17 ਦੇ ਵਿੱਚ ਉਹਨਾਂ ਨੇ ਲੜੀ ਸੀ ਇੱਥੋਂ। ਸੋ ਜੇ Congress ਦੇ ਪਿਛੋਕੜ ਵਾਲਾ ਕੋਈ ਉਮੀਦਵਾਰ ਉਤਾਰਿਆ ਤਾਂ ਕੁਦਰਤੀ ਗੱਲ ਆ, ਉਹ Congress ਦੀਆਂ ਵੋਟਾਂ ਖਰਾਬ ਕਰੇਗਾ। ਜਿਵੇਂ Aam Aadmi Party ਨੇ ਜੀਪੀ ਨੂੰ ਲਿਆਂਦਾ, ਉਹ ਬੱਸੀ ਪਠਾਣਾ ਤੋਂ ਪਿਛਲੇ ਸਮੇਂ 'ਚ Congress ਦੇ ਵਿਧਾਇਕ ਰਹੇ ਨੇ ਪਿਛਲੀ ਵਿਧਾਨ ਸਭਾ ਦੇ ਵਿੱਚ, ਇਸ ਵਾਰ ਭਾਵੇਂ ਉਹ ਹਾਰ ਗਏ ਸੀ। ਤੇ ਉਂਝ ਤੁਹਾਨੂੰ ਪਤਾ ਵੀ ਅੱਜ ਕੱਲ ਹਾਲ ਇਹ ਬਣਿਆ ਹੋਇਆ ਵਾ ਵੀ ਚੋਣਾਂ ਦੇ ਆਖਰੀ ਦਿਨ ਤੱਕ ਵੀ ਨਹੀਂ ਪਤਾ ਹੁੰਦਾ, ਕਿਉਂਕਿ ਆਪਾਂ ਦੇਖ ਲਿਆ ਨਾ ਦੇਸ਼ 'ਚ ਮਾਹੌਲ ਕੀ ਆ, ਸੂਰਤ ਦੇ ਵਿੱਚ ਕੀ ਹੋਇਆ ਤੇ ਇੰਦੌਰ ਦੇ ਵਿੱਚ ਕੀ ਹੋਇਆ, ਬਈ ਖੜੇ ਉਮੀਦਵਾਰ ਜਿਹੜੇ ਨੇ ਉਹ ਝੋਲਾ ਸੁੱਟ ਕੇ ਚਲੇ ਗਏ। ਤੇ ਇੱਥੇ ਵੀ ਕੋਈ ਪਤਾ ਨਹੀਂ ਵੀ ਆਖਰੀ ਦਿਨ ਤੱਕ ਕੌਣ ਲੜੂਗਾ ਤੇ ਕੌਣ ਨਹੀਂ ਲੜੂਗਾ।
ਜੀ ਜੀ ਜੀ
ਉਂਝ ਸਾਰੇ ਜਿਹੜੇ ਉਮੀਦਵਾਰ ਨੇ ਉਹ ਆਪਣੇ ਆਪਣੇ ਵੱਲੋਂ ਦਾਅਵਾ ਕਰਦੇ ਨੇ। Bikramjit Singh Khalsa ਇਹ ਮੰਨ ਕੇ ਤੁਰਦੇ ਨੇ ਵੀ ਮੈਂ ਇਸ ਵਾਰ ਦੀ ਚੋਣ ਜਿੱਤ ਲੈਣੀ ਆ। ਡਾਕਟਰ ਅਮਰ ਸਿੰਘ ਇਸ ਭਰੋਸੇ ਨਾਲ ਚੋਣ ਲੜ ਰਹੇ ਨੇ ਵੀ ਮੇਰੀ ਪੋਜੀਸ਼ਨ ਪਿਛਲੇ ਸਾਲਾਂ ਨਾਲੋਂ ਵੀ ਚੰਗੀ ਆ, ਤੇ ਉਹ ਜਿਹੜਾ ਆਪਦਾ 5 ਸਾਲ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਉਹਦੇ ਆਧਾਰ ਤੇ ਵੀ ਵੋਟ ਮੰਗਦੇ ਨੇ, ਉਂਝ ਇੰਡੀਆ ਗੱਠਜੋੜ ਦੇ ਨਾਂ ਤੇ ਵੀ ਉਹ ਵੋਟਾਂ ਮੰਗਦੇ ਨੇ।
ਜੀ।
ਰਹੀ ਗੱਲ ਜਿਹੜੀ Congress ਵੱਲੋਂ ਤਾਂ ਡਾਕਟਰ ਅਮਰ, ਸੌਰੀ, Congress ਵੱਲੋਂ ਤਾਂ ਡਾਕਟਰ ਅਮਰ ਸਿੰਘ ਹੈਗੇ ਨੇ। ਅਕਾਲੀ ਦਲ ਦੇ ਜਿਹੜੇ ਬਿਕਰਮਜੀਤ ਖਾਲਸਾ ਨੇ, ਉਹਨਾਂ ਦਾ ਜਿੰਨਾ ਕੁ ਮੈਨੂੰ ਇਸ ਹਲਕੇ ਦੇ ਵਿੱਚ ਤੁਰਨ ਫਿਰਨ ਦਾ ਮੌਕਾ ਮਿਲਿਆ, ਉਹ ਇਹ ਆ ਵੀ ਰਾਏਕੋਟ ਹਲਕੇ 'ਚ ਬਾਕੀ ਥਾਵਾਂ ਨਾਲੋਂ ਉਹਨਾਂ ਦੀ ਪੋਜੀਸ਼ਨ ਬਿਹਤਰ ਹੈ।
ਜੀ।
ਤੇ ਖੰਨੇ 'ਚ ਵੀ ਕੁਝ ਉਹਨਾਂ ਦੇ ਪੈਰ ਲੱਗਦੇ ਆ ਥੋੜੇ ਬਹੁਤ ਲੇਕਿਨ ਉਂਝ ਹੁਣ ਤੱਕ ਦੀ ਜੋ ਸਰਵੇਖਣ ਕਹਿ ਲਓ ਜਾਂ ਮਤਲਬ ਕੋਈ ਇਸ ਤਰ੍ਹਾਂ ਦਾ ਕੋਈ ਅੰਕੜੇ ਤਾਂ ਨਹੀਂ ਸਾਹਮਣੇ ਆਏ ਵੀ ਕਿਸੇ ਨੇ ਕੋਈ ਸਰਵੇਖਣ ਕੀਤਾ ਹੋਵੇ, ਲੇਕਿਨ ਜਿਹੜੀਆਂ ਸਰਸਰੀ ਗੱਲਬਾਤ ਲੋਕਾਂ ਦੇ ਨਾਲ ਸੱਥਾਂ ਦੇ ਵਿੱਚ ਜਾਂ ਇੱਧਰ ਉੱਧਰ ਚੱਲਦੀ ਆ, ਹਾਲ ਦੀ ਘੜੀ ਡਾਕਟਰ ਅਮਰ ਸਿੰਘ ਦਾ ਹੱਥ ਉੱਤੇ ਆ, ਜਿਹੜੇ Congress ਪਾਰਟੀ ਵੱਲੋਂ ਉਮੀਦਵਾਰ ਉਤਾਰੇ ਗਏ ਨੇ।
ਜੀ। ਜੀ ਜੀ ਜੀ।
Aam Aadmi Party ਬਾਰੇ ਤੁਹਾਨੂੰ ਪਤਾ ਹੈ ਕਿ ਸਾਰੇ ਪੰਜਾਬ 'ਚ ਇਹਨਾਂ ਨੇ ਜਿਹੜੇ ਤਾਂ ਪਹਿਲਾਂ ਜਦੋਂ Aam Aadmi Party ਦਾ ਗਠਨ ਹੁੰਦਾ, ਜਿਹੜੇ ਉਸ ਵੇਲੇ ਵਲੰਟੀਅਰ ਪਾਰਟੀ ਦੇ ਨਾਲ ਜੁੜੇ ਸੀ, ਉਹ ਤਾਂ ਇਸ ਵੇਲੇ ਮੈਨੂੰ ਲੱਗਦਾ ਸਾਰੇ ਹਲਕਿਆਂ ਦੇ ਵਿੱਚ ਹੀ ਕਿਨਾਰੇ ਲਾਏ ਹੋਏ ਨੇ, ਤੇ ਦੂਜੀਆਂ ਪਾਰਟੀਆਂ ਤੋਂ ਲਿਆ ਲਿਆ ਕੇ ਕੈਂਡੀਡੇਟ ਜਿਹੜੇ ਖੜੇ ਕੀਤੇ ਜਾ ਰਹੇ ਨੇ, ਚਾਹੇ ਉਹ ਜਿਹੜੇ ਮਰਜ਼ੀ ਹਲਕੇ 'ਚ ਦੇਖ ਲਓ, ਉੱਥੇ ਇਹੀ ਹਾਲ ਹੈ। ਤੇ ਇੱਥੇ ਵੀ ਮੰਗਵੇਂ ਹੀ ਆਏ ਨੇ ਉਹਨਾਂ ਦੇ, ਹੁਣ ਤੁਹਾਨੂੰ ਦੱਸਿਆ ਵੀ ਉਹਨਾਂ ਦਾ ਬੈਕਗ੍ਰਾਉਂਡ Congress ਵਾਲਾ ਵਾ ਤੇ ਉਹ ਇੱਥੇ ਲਿਆਂਦੇ ਗਏ ਨੇ।
ਜੀ ਜੀ।
ਹਾਲਾਂਕਿ ਬੱਸੀ ਪਠਾਣਾ ਤੋਂ ਉਹ ਐਮਐਲਏ ਰਹੇ ਨੇ। ਜਿੰਨਾ ਕੁ ਮੈਂ ਬੱਸੀ ਪਠਾਣਾ ਹਲਕੇ ਬਾਰੇ ਜਾਣਦਾ, ਮੈਨੂੰ ਐਂ ਲੱਗਦਾ ਵੀ ਇਸ ਵਾਰ ਬੱਸੀ ਪਠਾਣਾ ਹਲਕੇ 'ਚ ਵੀ Aam Aadmi Party ਦੇ ਪੱਲੇ ਕੁਝ ਪੈਣ ਵਾਲਾ ਨਹੀਂ ਹੈ।
ਜੀ,
ਉਂਝ ਮਾਨ ਸਾਹਿਬ, ਜਿਹੜਾ ਇਹ ਹਲਕਾ ਨਾ ਸਾਡਾ
ਜੀ,
ਇਹਦੇ 'ਚ ਲੁਧਿਆਣਾ ਸ਼ਹਿਰ ਦਾ ਵੀ ਕੁਝ ਹਿੱਸਾ ਪੈ ਜਾਂਦਾ, ਪਰ ਮੋਟੇ ਤੌਰ ਤੇ ਇਹਦੇ 'ਚ ਜ਼ਿਆਦਾ ਪੇਂਡੂ ਇਲਾਕੇ ਨੇ ਇਸ ਹਲਕੇ ਦੇ ਵਿੱਚ।
ਜੀ।
ਰਾਏਕੋਟ ਭਾਵੇਂ ਕਹਿਣ ਨੂੰ ਕਸਬਾ ਸ਼ਹਿਰ ਆ, ਪਰ ਰਾਏਕੋਟ ਇੱਕ ਪਿੰਡ ਹੀ ਮੰਨ ਕੇ ਚੱਲੋ, ਮੈਂ ਨਹੀਂ ਉਹਨੂੰ ਕਦੇ ਸ਼ਹਿਰ ਮੰਨਦਾ। ਉੱਥੇ ਉਹ ਪਿੰਡ ਵਰਗਾ ਹੀ ਮਾਹੌਲ ਆ ਤੇ ਹੈਗਾ ਵੀ ਪਿੰਡ ਹੀ ਆ।
ਜੀ।
ਤੇ ਇਸੇ ਤਰ੍ਹਾਂ ਖੰਨਾ ਸ਼ਹਿਰ ਆ, ਉੱਥੇ ਜੇ ਆਪਾਂ ਕਹੀਏ ਬੀਜੇਪੀ ਦਾ ਥੋੜਾ ਬਹੁਤਾ ਅਸਰ ਹੈਗਾ ਪਰ ਅਕਾਲੀ ਦਲ ਦਾ ਤੇ ਬੀਜੇਪੀ ਦਾ ਜਿਹੜਾ ਲੰਬਾ ਸਮਾਂ ਸਾਥ ਰਿਹਾ, ਉਸ ਗੱਲ ਨੇ ਬੀਜੇਪੀ ਦੇ ਪੱਲੇ ਕੀ ਪਾਇਆ ਇਹਦੇ ਬਾਰੇ ਤਾਂ ਨਹੀਂ ਮੈਂ ਕੁਝ ਕਹਿਣਾ ਚਾਹੁੰਦਾ, ਲੇਕਿਨ ਅਕਾਲੀ ਦਲ ਨੂੰ ਉਹਦਾ ਖਮਿਆਜਾ ਜ਼ਰੂਰ ਭੁਗਤਣਾ ਪੈਣਾ, ਕਿਉਂਕਿ ਜਿਹੜੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਵੱਲੋਂ ਜਿਹੜਾ ਬੀਜੇਪੀ ਦਾ ਵਿਰੋਧ ਤੇ ਬੀਜੇਪੀ ਦੇ ਸਹਿਯੋਗੀਆਂ ਦਾ ਵਿਰੋਧ, ਮੈਂ ਉਹਨਾਂ ਦੀਆਂ ਇੱਕ ਦੋ ਜਥੇਬੰਦੀਆਂ ਦੇ ਆਗੂਆਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ, ਉਹਨਾਂ ਨੂੰ ਮੈਂ ਪੁੱਛਿਆ ਵੀ ਅਕਾਲੀ ਦਲ ਬਾਰੇ ਤੁਹਾਡਾ ਨਜ਼ਰੀਆ ਕੀ ਆ?
ਜੀ,
ਉਹ ਕਹਿੰਦੇ ਵੀ ਜੇ ਮੰਨ ਲਓ ਅਕਾਲੀ ਦਲ ਦਾ ਕੋਈ ਜਿੱਤ ਵੀ ਜਾਊਗਾ, ਉਹ ਜਿੱਤ ਕੇ ਬੀਜੇਪੀ ਦੇ ਨਾਲ ਹੀ ਜਾ ਕੇ ਖੜੂਗਾ ਨਾ ਉੱਥੇ। ਇਸ ਕਰਕੇ ਭਾਰਤੀ ਜਨਤਾ ਪਾਰਟੀ ਤੇ ਉਹਨਾਂ ਦੇ ਸਹਿਯੋਗੀਆਂ ਨੂੰ ਹਰਾਉਣ ਲਈ ਤੇ ਉਹਨਾਂ ਤੋਂ ਸਵਾਲ ਜਵਾਬ ਕਰਨ ਲਈ ਅਸੀਂ ਉਹਨਾਂ ਨੂੰ ਮੈਦਾਨ ਦੇ ਵਿੱਚ ਟੱਕਰਨਾ। ਸੋ ਇਸ ਕਰਕੇ ਦਿੱਕਤ ਹੈਗੀ ਆ।
ਜੀ।
ਤੇ ਉਂਝ ਮੈਂ ਹੋਰ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ, ਅਕਾਲੀ ਦਲ ਲਈ ਕੁਝ ਹੋਰ ਸਮੱਸਿਆਵਾਂ ਵੀ ਹੈਗੀਆਂ ਨੇ।
ਜੀ, ਜੀ।
ਮਾਨ ਸਾਹਿਬ, ਜਿਵੇਂ ਢੀਂਡਸਾ ਸਾਹਿਬ ਦੀ ਨਾਰਾਜ਼ਗੀ, ਉਹ ਸਭ ਨੂੰ ਪਤਾ ਜੱਗ ਜ਼ਾਹਰ।
ਜੀ।
ਜਿਹੜੇ ਬੰਦੇ ਉਹਨਾਂ ਦੇ ਸਮਰਥਕ ਨੇ, ਇੱਕ ਤਾਂ ਉਹ ਵੀ ਖੁੱਲ ਕੇ ਤੁਰ ਨਹੀਂ ਰਹੇ।
ਦੂਸਰਾ, ਸਾਡੇ ਇਲਾਕੇ ਦੇ ਵਿੱਚ ਇੱਕ ਵੱਡਾ ਜਿਹੜਾ ਨੁਕਸਾਨ ਹੈ ਉਹ ਅਕਾਲੀ ਦਲ ਦਾ ਇਹ ਹੈ ਵੀ ਲੋਹ ਪੁਰਸ਼ ਵਜੋਂ ਜਾਣੇ ਜਾਂਦੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਦਾ ਪਰਿਵਾਰ ਭਾਵੇਂ ਵਿਰੋਧ 'ਚ ਨਹੀਂ ਤੁਰਿਆ ਹੈ, ਪਰ ਖੁੱਲ੍ਹ ਕੇ ਸਮਰਥਨ 'ਚ ਵੀ ਨਹੀਂ ਆਇਆ।
ਜੀ ਜੀ
ਪਿਛਲੇ ਦਿਨਾਂ 'ਚ ਹੋਈਆਂ ਜਿਹੜੀਆਂ ਮੀਟਿੰਗਾਂ ਨੇ ਅਕਾਲੀ ਦਲ ਦੇ ਉਮੀਦਵਾਰ ਦੇ ਹੱਕ 'ਚ, ਉਹਨਾਂ ਦੇ ਵਿੱਚੋਂ ਉਹਨਾਂ ਦੀ ਗੈਰ ਹਾਜ਼ਰੀ ਰੜਕਦੀ ਰਹੀ ਆ।
ਜੀ
ਅਜੇ 2 ਦਿਨ ਪਹਿਲਾਂ ਵੀ ਮੀਟਿੰਗ ਹੋਈ ਆ, ਉਹਦੇ 'ਚ ਜਥੇਦਾਰ ਜਗਜੀਤ ਸਿੰਘ ਤਲਵੰਡੀ ਗੈਰ ਹਾਜ਼ਰ ਰਹੇ ਨੇ। ਸੋ ਉਂਝ ਉਹ ਚਲੋ ਦਾਅਵੇ ਤਾਂ ਕਰਦੇ ਨੇ ਵੀ ਸਾਡੀ ਇਕਮੁੱਠਤਾ ਹੈਗੀ ਆ, ਇਕਜੁੱਟਤਾ ਹੈਗੀ ਆ। ਢੀਂਡਸਾ, ਮੈਂ ਉਹਨਾਂ ਦੇ ਪ੍ਰਧਾਨ ਜਿਹੜੇ ਗੁਰਚਰਨ ਸਿੰਘ ਗਰੇਵਾਲ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਆਗੂ ਨੇ ਉਹ, ਮੈਂ ਉਹਨਾਂ ਨਾਲ ਗੱਲਬਾਤ ਕੀਤੀ ਸੀ ਤਾਂ ਉਹਨਾਂ ਨੇ ਕਿਹਾ ਵੀ ਨਹੀਂ, ਢੀਂਡਸਾ ਸਾਹਿਬ ਦੀਆਂ ਤਾਂ ਸਾਰੀਆਂ ਜਿਹੜੇ ਗਿਲੇ ਸ਼ਿਕਵੇ ਨੇ ਦੂਰ ਕਰਤੇ, ਜਦੋਂ ਉਹਨਾਂ ਨੂੰ ਅਸੀਂ ਆਪਣੇ ਸਰਪ੍ਰਸਤੀ ਬਣਾਤਾ ਤਾਂ ਉਹ ਤਾਂ ਸਾਡੇ ਕਰਤਾ ਧਰਤਾ ਨੇ, ਇਸ ਕਰਕੇ ਸਾਨੂੰ ਕੋਈ ਬਹੁਤੀ ਦਿੱਕਤ ਹੈ ਨਹੀਂ ਗੀ। ਜੀ ਮਾਨ ਸਾਹਿਬ।
ਜੀ ਜੀ। ਇੱਕ ਗਿੱਲ ਸਾਹਿਬ, ਜਰਾ ਹੋਰ ਥੋੜ੍ਹੀ ਚੀਜ਼ ਸਾਫ਼ ਕਰਿਓ ਕਿ Shiromani Akali Dal ਅੰਮ੍ਰਿਤਸਰ ਵੱਲੋਂ ਤੇ ਬਸਪਾ ਵੱਲੋਂ ਉਹਨਾਂ ਦੀ ਕੀ ਸਥਿਤੀ ਹੈ? ਕੋਈ ਹੈ ਇੱਥੇ ਉਮੀਦਵਾਰ ਉਤਾਰਿਆ ਗਿਆ ਜਾਂ ਹਾਲੇ ਤੱਕ ਉਹਨਾਂ ਵੱਲੋਂ ਕੋਈ ਕੈਂਡੀਡੇਟ ਨਹੀਂ ਆਇਆ ਜਾਂ ਕੋਈ ਵੋਟ ਬੈਂਕ ਬਹੁਤਾ ਨਹੀਂ ਹੈ ਉਹਨਾਂ ਦਾ?
ਬਸਪਾ ਵੱਲੋਂ ਉਹ ਮਤਲਬ ਜੇ ਉਤਾਰਨਗੇ ਵੀ, ਚਲੋ ਅਜੇ ਤੱਕ ਤਾਂ ਉਹ ਨਹੀਂ ਸਾਹਮਣੇ ਆਇਆ।
ਜੀ
ਬਸਪਾ ਦੇ ਤਾਂ ਵੈਸੇ ਆ ਗਏ ਨੇ, ਮੈਨੂੰ ਉਹਨਾਂ ਦਾ ਨਾਮ ਭੁੱਲ ਗਿਆ, ਬਸਪਾ ਵੱਲੋਂ ਆ ਗਏ ਨੇ ਉਮੀਦਵਾਰ ਤੇ, ਪਰ ਉਹਨਾਂ ਨੂੰ ਇੱਥੇ ਸਾਡੇ ਇਲਾਕੇ 'ਚ ਕੋਈ ਜਾਣਦਾ ਨਹੀਂ।
ਜੀ ਜੀ ਜੀ
ਮਤਲਬ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਜੇ ਮੈਂ ਨਹੀਂ ਉਹਨਾਂ ਨੂੰ, ਮੈਂ ਵੀ ਨਹੀਂ ਜਾਣਦਾ ਤੇ ਮੇਰੇ ਵੀ ਦਿਮਾਗ 'ਚ ਉਹਨਾਂ ਦਾ ਨਾਂ ਹੈ ਨਹੀਂ। ਹਾਲਾਂਕਿ 2 ਦਿਨ 3 ਦਿਨ ਪਹਿਲਾਂ ਉਹਨਾਂ ਦਾ ਨਾਂ ਐਲਾਨ ਹੋ ਗਿਆ ਵੈਸੇ, ਮੈਂ ਮਿਸ ਕਰ ਗਿਆ।
ਜੀ। ਹਾਂ, ਕਈ ਵਾਰੀ ਜ਼ਬਾਨ ਦੇ ਉੱਪਰ ਨਾਮ ਨਹੀਂ ਇੰਨਾ ਜ਼ਿਆਦਾ ਚੜ੍ਹਦਾ ਹੈਗਾ। ਜੀ ਜੀ
ਹਾਂ, ਤੇ ਬਿਲਕੁਲ। ਤੇ ਜਿੱਥੋਂ ਤਾਈਂ Shiromani Akali Dal ਅੰਮ੍ਰਿਤਸਰ ਦਾ ਸਵਾਲ ਹੈ, ਅਜੇ ਤੱਕ ਉਹਨਾਂ ਨੇ ਕੋਈ ਉਮੀਦਵਾਰ ਨਹੀਂ ਉਤਾਰਿਆ, ਹਾਲਾਂਕਿ ਮਾਨ ਸਾਹਿਬ ਦਾ ਆਪਦਾ ਪਿੰਡ ਉਹ ਇਸੇ ਹਲਕੇ 'ਚ ਪੈਂਦਾ।
ਜੀ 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 ਜੀ। ਅੱਛਾ, ਮਾਨ ਸਾਹਿਬ ਨੇ ਵੀ ਨਹੀਂ ਕੋਈ ਉਮੀਦਵਾਰ ਉਤਾਰਿਆ। ਫਿਰ ਪੰਥਕ, ਦੇਖੋ ਗੱਲ ਇਹ ਵੀ ਹਲਕਾ ਚਲੋ ਪੰਥਕ ਆ, ਫਿਰ ਉੱਥੇ ਪੰਥਕ ਪਾਰਟੀਆਂ ਦੀ ਕੀ ਚੱਕਰ ਆ?
ਨਹੀਂ
ਉਹਨਾਂ ਨੂੰ ਰਾਜਨੀਤੀ ਰਾਸ ਕਿਉਂ ਨਹੀਂ ਆਉਂਦੀ ਪਈ ਇੱਥੇ? ਕੀ ਕਾਰਨ ਕੀ ਇਹਦਾ ਗਿੱਲ ਸਾਹਿਬ? ਕਿਉਂਕਿ ਤੁਸੀਂ ਤਾਂ ਇੱਥੇ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਹੋ, ਹਲਕਾ ਦੇਖਦੇ ਆ ਰਹੇ ਹੋ। ਜੀ
ਮਾਨ ਸਾਹਿਬ, ਦੇਖੋ ਗੱਲ ਇਹ ਆ ਵੀ ਮੈਂ ਤੁਹਾਨੂੰ ਦੱਸਿਆ ਵੀ ਜ਼ਿਆਦਾਤਰ ਹਲਕਾ ਵੀ ਇਹ ਪੇਂਡੂ ਆ, ਤੇ ਪੇਂਡੂ ਹਲਕੇ ਦੇ ਵਿੱਚ ਪੰਥਕ ਪ੍ਰਭਾਵ ਤੋਂ ਕੋਈ ਇਨਕਾਰੀ ਨਹੀਂ ਹੋ ਸਕਦਾ ਕੋਈ ਵੀ, ਪੰਜਾਬ ਦੇ ਵਿੱਚ ਖਾਸ ਤੌਰ ਤੇ।
ਜੀ ਜੀ
ਪਰ ਇੱਥੇ ਪਿਛਲੇ ਸਮੇਂ 'ਚ ਜਿਹੜਾ ਅਕਾਲੀ ਦਲ ਦਾ ਬੀਜੇਪੀ ਨਾਲ ਜਿਹੜੀ ਸਾਂਝ ਰਹੀ ਹੈ ਨਾ, ਇਹ ਠੀਕ ਆ, ਉਹਨਾਂ ਦੇ ਆਸਰੇ ਉਹਨਾਂ ਨੇ ਰਾਜ ਵੀ ਕੀਤਾ, ਕੇਂਦਰ 'ਚ ਵੀ ਵਜ਼ੀਰੀਆਂ ਦਾ ਸੁੱਖ ਮਾਣ ਲਿਆ, ਪਰ ਇਸ ਵੇਲੇ ਜਿਹੜਾ ਅਕਾਲੀ ਦਲ ਦਾ ਗ੍ਰਾਫ ਥੱਲੇ ਗਿਆ, ਉਹਦੇ 'ਚ ਦੋ ਮੁੱਖ ਕਾਰਨ ਆਪਾਂ ਨੂੰ ਸਾਫ਼-ਸਾਫ਼ ਦਿਖਾਈ ਦਿੰਦੇ ਨੇ। ਇੱਕ, ਅਕਾਲੀ ਰਾਜ ਦੇ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਜਿਹੜਾ ਦਾਗ ਹੈ ਉਹ ਹਾਲੇ ਤੱਕ ਧੋਤਾ ਨਹੀਂ ਗਿਆ, ਤੇ ਦੂਸਰਾ ਬੀਜੇਪੀ ਨਾਲ ਜਿਹੜੀ ਉਹਨਾਂ ਦੀ ਸਾਂਝ, ਜਿਹਦੇ ਕਰਕੇ ਕਿਸਾਨੀ ਤੇ ਮਜ਼ਦੂਰਾਂ ਦੇ ਵਿੱਚ ਨਾਰਾਜ਼ਗੀ ਆ।
ਜੀ।
ਇਹ ਮੁੱਖ ਕਾਰਨ ਮੈਂ ਸਮਝਦਾ।
ਜੀ, ਅੱਛਾ, ਇਹ ਵੱਡੇ ਕਾਰਨ ਨੇ ਜਿਹੜੇ ਜਿਨ੍ਹਾਂ ਕਰਕੇ ਹੈ ਜੀ। ਇੱਕ ਗਿੱਲ ਸਾਹਿਬ, ਮੇਰੇ ਖਿਆਲ ਨਾਲ ਕੁਲਵੰਤ ਸਿੰਘ ਮਹਿਤੋ ਆ ਸ਼ਾਇਦ, ਉਹ ਮੈਨੂੰ ਲੱਗਦਾ ਬਸਪਾ ਦੇ ਕੈਂਡੀਡੇਟ ਸ਼ਾਇਦ, ਜੇ ਮੈਂ ਗਲਤ ਨਾ ਹੋਵਾਂ ਤਾਂ ਤੁਸੀਂ ਵੀ ਜਰਾ ਦਰੁਸਤ ਕਰ ਦਿਓ।
ਹਾਂਜੀ, ਹਾਂ, ਕੁਲਵੰਤ ਸਿੰਘ ਮਹਿਤੋ, ਬਿਲਕੁਲ ਬਿਲਕੁਲ ਸਰ, ਬਿਲਕੁਲ।
ਜੀ। ਅੱਛਾ, ਤੇ ਇੱਕ ਚੀਜ਼ ਹੋਰ ਜਰਾ ਸਾਫ਼ ਕਰਿਓ ਗਿੱਲ ਸਾਹਿਬ ਕਿ ਫਿਰ ਇੱਥੇ ਜਿਹੜੇ ਚਲੋ ਉਮੀਦਵਾਰਾਂ ਦਾ ਆਪਾਂ ਜ਼ਿਕਰ ਕਰ ਹੀ ਲਿਆ ਆਲਮੋਸਟ, ਕਿ ਜਿਸ ਤਰ੍ਹਾਂ ਦੇ ਨਾਲ ਆਪਾਂ ਗੱਲ ਕਰੀਏ ਪੂਰੇ ਇੰਡੀਆ ਦੇ ਵਿੱਚ ਜਾਂ ਖਾਸ ਕਰਕੇ ਪੰਜਾਬ ਦੇ ਵਿੱਚ ਲੋਕ ਮੁੱਦਿਆਂ ਦੀ ਕੋਈ ਗੱਲ ਨਹੀਂ ਹੁੰਦੀ, ਇੱਥੇ ਵੀ ਇਸੇ ਤਰ੍ਹਾਂ ਦਾ ਮਾਹੌਲ ਚਾਲ ਆ ਤੁਹਾਡੇ ਇਸ ਹਲਕੇ ਦੇ ਵਿੱਚ ਇਹ ਗੱਲ ਕਰੀਏ ਆਪਾਂ, ਜਾਂ ਕੁਝ ਵੱਖਰਾ ਹੈਗਾ ਗਾ?
ਦੇਖੋ, ਜਿੱਥੇ ਤੱਕ ਮੈਂ ਨੋਟ ਕਰ ਰਿਹਾ ਵੀ ਇੱਕ ਹੀ ਪਹਿਲੀ ਵਾਰ ਹੈ ਤੇ ਕਾਂਗਰਸੀ ਉਮੀਦਵਾਰ ਜਿਹੜਾ ਉਹ ਲੋਕ ਮੁੱਦਿਆਂ ਦੀ ਗੱਲ ਕਰ ਰਿਹਾ। ਹਾਲਾਂਕਿ ਪੁਰਾਣਾ ਜ਼ਮਾਨਾ ਇਹ ਰਿਹਾ ਵੀ Congress ਲੋਕ ਮੁੱਦਿਆਂ ਦੀ ਕਦੇ ਗੱਲ ਨਹੀਂ ਸੀ ਕਰਦੀ। ਇਹ ਪਹਿਲੀ ਵਾਰ ਆ ਦੇਸ਼ ਦੇ ਸੰਵਿਧਾਨ ਦੀ ਗੱਲ ਹੋ ਰਹੀ ਆ, ਮਹਿੰਗਾਈ ਦੀ ਗੱਲ ਹੋ ਰਹੀ ਆ, ਬੇਰੁਜ਼ਗਾਰੀ ਦੀ ਗੱਲ ਹੋ ਰਹੀ ਆ, ਔਰਤਾਂ ਨੂੰ ਅਧਿਕਾਰਾਂ ਦੀ ਗੱਲ ਹੋ ਰਹੀ ਆ, ਇਹ Congress ਦੇ ਪਲੇਟਫਾਰਮ ਤੋਂ ਉਛਾਲਿਆ ਜਾ ਰਿਹਾ। ਜਦਕਿ ਅਕਾਲੀ ਦਲ ਦਾ ਉਮੀਦਵਾਰ ਜਿਹੜਾ ਉਹ ਇੱਕੋ ਰਾਗ ਸਾਰੇ ਪੰਜਾਬ 'ਚ ਉਹਨਾਂ ਵੱਲੋਂ ਲਾਇਆ ਜਾ ਰਿਹਾ ਵੀ ਦਿੱਲੀ ਤੋਂ ਆਈਆਂ ਪਾਰਟੀਆਂ ਤੇ ਅਸੀਂ ਆ ਪੰਜਾਬ ਦੀ ਹਿਤੈਸ਼ੀ ਪਾਰਟੀ, ਬਾਕੀ ਪਾਰਟੀਆਂ ਸਭ ਦਿੱਲੀ ਨਾਲ ਜੁੜੀਆਂ ਹੋਈਆਂ ਨੇ ਤੇ ਦਿੱਲੀ ਇਹਨਾਂ ਨੇ ਪੰਜਾਬ ਨਾਲ ਧਰੋਹ ਕਮਾਇਆ, ਇਸ ਕਰਕੇ ਅਸੀਂ ਜਿਹੜਾ ਪੰਜਾਬ ਦੀ ਪਾਰਟੀ ਤਾਂ ਅਸੀਂ ਹੋਈ ਹਾਂ, ਪੰਜਾਬ ਹਿਤੈਸ਼ੀ।
ਜੀ ਜੀ ਅੱਛਾ, ਤੇ ਲੋਕਾਂ ਦੇ ਵਿੱਚ ਇੰਟਰਸਟ ਕਿਸ ਤਰ੍ਹਾਂ ਦਾ ਦੇਖਦੇ ਹੋ? ਲੋਕਾਂ ਦੇ ਵਿੱਚ ਵੀ ਇੰਟਰਸਟ ਹੈ ਜਾਂ ਹਾਲੇ ਤੱਕ ਲੋਕ ਨਿਰਾਸ਼ ਹੀ ਹੈ, ਕੋਈ ਬਹੁਤਾ ਰਸ ਨਹੀਂ ਦਿਖਦਾ ਪਿਆ?
ਦੇਖੋ, ਮਤਲਬ ਹੈ ਜਿਹੜੇ ਸ਼ੁਰੂਆਤੀ ਸਭ ਤੋਂ ਪਹਿਲਾਂ ਹਲਕੇ ਦੇ ਵਿੱਚ ਜਿਹੜੀ ਮੁਹਿੰਮ ਸ਼ੁਰੂ ਕੀਤੀ ਸੀ, ਉਹ ਕੀਤੀ ਸੀ ਅਕਾਲੀ ਦਲ ਵੱਲੋਂ। ਅਕਾਲੀ ਦਲ ਦਾ ਉਮੀਦਵਾਰ ਪਹਿਲਾਂ ਉਤਾਰ ਦਿੱਤਾ ਗਿਆ ਸੀ। ਉਹਨਾਂ ਨੇ ਸਭ ਤੋਂ ਪਹਿਲਾਂ ਸਾਡੇ ਇਲਾਕੇ 'ਚ ਸਰਗਰਮੀ ਸ਼ੁਰੂ ਕੀਤੀ। ਕਾਂਗਰਸੀ ਉਮੀਦਵਾਰ ਨੇ ਬੜੀ ਦੇਰ ਨਾਲ ਆਪਣੀ ਸਰਗਰਮੀ ਸ਼ੁਰੂ ਕੀਤੀ, ਖਾਸ ਤੌਰ ਤੇ ਇਸ ਹਲਕੇ 'ਚ। ਮੈਨੂੰ ਐਂ ਲੱਗਦਾ ਵੀ ਸ਼ਾਇਦ ਉਹ ਐਂ ਸੋਚਦੇ ਨੇ ਕਿਉਂਕਿ ਇਹ ਉਹਨਾਂ ਦਾ ਗ੍ਰਹਿ ਹਲਕਾ ਵਾ ਵਿਧਾਨ ਸਭਾ ਦਾ, ਡਾਕਟਰ ਅਮਰ ਸਿੰਘ ਉਹਨਾਂ ਦਾ, ਉਹਨਾਂ ਨੂੰ ਐਂ ਲੱਗਦਾ ਸੀ ਵੀ ਇਹ ਤਾਂ ਮੇਰਾ ਆਪਦਾ ਹੀ ਹਲਕਾ ਵਾ, ਇੱਥੇ ਕੋਈ ਬਹੁਤੀ ਦਿੱਕਤ ਨਹੀਂ ਹੈ। ਤੇ ਸਭ ਤੋਂ ਪਹਿਲਾਂ ਉਹਨਾਂ ਨੇ ਬੱਸੀ ਪਠਾਣਾ ਤੋਂ, ਜਿੱਥੋਂ Congress ਦਾ ਸਾਬਕਾ ਵਿਧਾਇਕ ਪੱਟ ਕੇ Aam Aadmi Party ਨੇ ਮੈਦਾਨ 'ਚ ਉਤਾਰਿਆ, ਉਹਨਾਂ ਨੇ ਆਪਦੀ ਮੁਹਿੰਮ ਉੱਥੋਂ ਸ਼ੁਰੂ ਕੀਤੀ। ਤੇ ਬਾਕੀ ਹਲਕਿਆਂ ਦੇ ਵਿੱਚ ਫਤਿਹਗੜ੍ਹ ਸਾਹਿਬ ਤੇ ਖੰਨਾ, ਸਮਰਾਲਾ, ਸਾਹਨੇਵਾਲ, ਇਹਨਾਂ ਥਾਵਾਂ ਦੇ ਉੱਤੇ ਉਹਨਾਂ ਨੇ ਸਰਗਰਮੀ ਕਾਫੀ ਵਧਾਈ ਹੋਈ ਸੀ, ਲੇਕਿਨ ਰਾਏਕੋਟ ਦੇ ਵਿੱਚ ਦੇਰੀ ਨਾਲ ਆਏ। ਜਦਕਿ ਅਕਾਲੀ ਦਲ ਨੇ ਆਪਦੀ ਸ਼ੁਰੂਆਤ ਰਾਏਕੋਟ ਤੋਂ ਕੀਤੀ, ਉਸ ਤੋਂ ਬਾਅਦ ਉਹਨਾਂ ਨੇ ਖੰਨੇ ਵੱਲ ਮੂੰਹ ਕੀਤਾ ਜਾਂ ਬਾਕੀ ਥਾਵਾਂ ਤੇ ਮੂੰਹ ਕੀਤਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਖੰਨਾ ਸ਼ਹਿਰ ਹੈਗਾ, ਮੰਡੀ ਗੋਬਿੰਦਗੜ੍ਹ ਵੀ ਇੱਕ ਸ਼ਹਿਰ ਆ, Fatehgarh sahib ਵੀ ਵੈਸੇ ਤਾਂ ਕਹਿਣ ਨੂੰ ਇੱਕ ਸ਼ਹਿਰ ਆ, ਪਰ ਮੈਨੂੰ ਇਹਨਾਂ 'ਚ ਸ਼ਹਿਰਾਂ ਵਾਲੀ ਨਾ ਕੋਈ ਗੱਲ ਜਾਪਦੀ ਨਹੀਂ ਮਾਨ ਸਾਹਿਬ, ਪਤਾ ਨਹੀਂ ਕਿਉਂ ਮੇਰੇ ਮਨ 'ਚ ਇਹ ਸ਼ਹਿਰ ਅਜੇ ਤੱਕ ਆਪਣਾ ਥਾਂ ਹੀ ਨਹੀਂ ਬਣਾ ਸਕੇ। ਮੈਂ ਖੰਨੇ ਤਕਰੀਬਨ 2.5-3 ਸਾਲ ਰਿਹਾ ਤੇ ਉੱਥੋਂ ਮੰਡੀ ਗੋਬਿੰਦਗੜ੍ਹ ਵੀ ਬਿਲਕੁਲ ਲਾਗੇ ਆ। ਮੈਨੂੰ ਖੰਨਾ ਵੀ ਪਿੰਡ ਵਰਗਾ ਹੀ ਲੱਗੀ ਜਾਂਦਾ ਸੀ, ਪਤਾ ਨਹੀਂ ਕਿਉਂ। ਮੈਨੂੰ ਕਦੇ ਖੰਨੇ 'ਚ ਸ਼ਹਿਰ ਵਾਲਾ ਕੋਈ ਗੁਣ ਦਿਸਿਆ ਨਹੀਂ ਆ। ਹਾਂ, ਤੇ ਰਾਏਕੋਟ 'ਚ ਤਾਂ ਥੋੜਾ ਅਰਸਾ ਪਹਿਲਾਂ ਹੀ ਇੱਥੇ ਪੰਚਾਇਤ ਹੁੰਦੀ ਸੀ, ਤਾਂ ਇੱਕ ਸੀਓਈ ਪਿੰਡ,
ਜੀ, ਮਤਲਬ ਹੁਣ ਵੀ ਜੇ ਦੇਖੋਗੇ ਤਾਂ ਇੱਕ ਸ਼ਹਿਰ ਨਹੀਂ ਕਹਿ ਸਕਦੇ, ਇੱਕ ਮੰਡੀ ਜ਼ਰੂਰ ਆਖ ਸਕਦੇ ਹਾਂ ਕਿ ਹਾਂ ਯਾਰ, ਜਾਂ ਕਸਬਾ ਕਹਿ ਲਓ।
ਸੋ ਇਸ ਕਰਕੇ ਆਹ ਮੰਡੀ ਕਹਿ ਸਕਦੇ ਆ ਤੁਸੀਂ। ਇਹ ਦੇਖੋ ਨਾ ਵੀ ਜਿਵੇਂ ਸ਼ਹਿਰਾਂ ਦੇ ਵਿੱਚ ਇੱਕ ਹੁੰਦਾ ਮਾਨ ਸਾਹਿਬ ਵੀ ਲੋਕਾਂ ਨੂੰ ਨਾ ਬਾਹਲੀ ਵਾਰੀ ਆਪਦੇ ਕਿਰਾਏਦਾਰ ਦਾ ਵੀ ਨਾਂ ਨਹੀਂ ਪਤਾ ਹੁੰਦਾ।
ਜੀ ਜੀ
ਜੇ ਦੋ ਮੰਜ਼ਿਲਾ ਮਕਾਨ ਆ, ਜਿਹੜੇ ਹੇਠਲੀ ਗਰਾਊਂਡ ਫਲੋਰ ਤੇ ਰਹਿੰਦੇ ਨੇ ਉਹਨਾਂ ਨੂੰ ਉੱਪਰ ਵਾਲਿਆਂ ਦਾ ਕਈ ਵਾਰੀ ਨਾਂ ਨਹੀਂ ਪਤਾ ਹੁੰਦਾ।
ਜੀ
ਪਰ ਰਾਏਕੋਟ ਦੇ ਵਿੱਚ ਮੈਂ ਜਦੋਂ ਦੇਖਦਾ, ਉੱਥੇ ਤਾਂ ਲੋਕੀ ਇੱਕ ਦੂਜੇ ਦੇ ਐਂ ਵੀ ਜਾਣਦੇ ਨੇ ਵੀ ਉਹ ਫਲਾਨਿਆਂ ਦੀ ਕੁੜੀ ਕਿੱਥੇ ਵਿਆਹੀ ਆ, ਉਹਨਾਂ ਦਾ ਮੁੰਡਾ ਕਿੱਥੇ ਵਿਆਹਿਆ।
ਜੀ
ਉਹ ਤਾਂ ਬਿਲਕੁਲ ਪੇਂਡੂ ਮਾਹੌਲ ਆ ਉੱਥੇ।
ਜੀ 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 ਜੀ। ਅੱਛਾ, ਚਲੋ ਆਪਾਂ ਗੱਲ ਤੁਸੀਂ ਰਾਏਕੋਟ ਦੀ ਤੋਰੀ ਆ, ਚਲੋ ਲੁਧਿਆਣਾ ਜ਼ਿਲ੍ਹਾ, ਆਪਾਂ ਗੱਲਬਾਤ ਥੋੜ੍ਹੀ ਲੁਧਿਆਣੇ ਦੀ ਵੀ ਕਰ ਲਈਏ। ਲੁਧਿਆਣੇ ਵਾਲੇ ਪਾਸੇ ਲਿਆ ਕੇ Congress ਨੇ ਆਪਣਾ ਕਹਿ ਲਓ ਕਿ ਬਈ ਪੰਜਾਬ ਪ੍ਰਧਾਨ ਲਿਆ ਕੇ ਬਹਾ ਦਿੱਤਾ, ਉਧਰੋਂ ਪੱਪੀ ਜੀ ਹੋ ਗਏ ਆ। ਕੁੱਲ ਮਿਲਾ ਕੇ ਤਾਂ ਮਾਹੌਲ ਲੁਧਿਆਣੇ ਦੇ ਵਿੱਚ ਕਿਵੇਂ ਦਾ, ਕਿਉਂਕਿ ਬਿੱਟੂ ਸਾਹਿਬ ਵੀ ਮੈਦਾਨ ਦੇ ਵਿੱਚ ਨਿੱਤਰੇ ਹੋਏ ਆ, ਤਾਂ ਲੁਧਿਆਣੇ ਦੀ ਵੀ ਗੱਲ ਕਰ ਲਈਏ ਥੋੜ੍ਹੀ ਜਿਹੀ ਕਿ ਲੁਧਿਆਣੇ ਦੇ ਵਿੱਚ ਕਿਵੇਂ ਦੀ ਟੱਕਰ ਲੱਗ ਰਹੀ ਹੈ ਤੁਹਾਨੂੰ?
ਦੇਖੋ ਮਾਨ ਸਾਹਿਬ, ਲੁਧਿਆਣੇ ਦੇ ਵਿੱਚ 6 ਸੀਟਾਂ ਜਿਹੜੀਆਂ ਨੇ ਉਹ ਤਾਂ ਮੁਕੰਮਲ ਸ਼ਹਿਰੀ ਨੇ, ਬਿਲਕੁਲ ਸ਼ਹਿਰੀ।
ਜੀ ਜੀ।
ਤੇ 3 ਸੀਟਾਂ ਜਿਹੜੀਆਂ ਨੇ ਜਿਨ੍ਹਾਂ ਦੇ ਵਿੱਚ ਜਗਰਾਉਂ, ਦਾਖਾ ਤੇ ਜਿਹੜਾ ਗਿੱਲ ਵਾਲਾ ਏਰੀਆ ਜਿੱਥੇ ਸ਼ਿਵਾਲਿਕ ਸਾਹਿਬ ਚੋਣ ਲੜਦੇ ਰਹੇ ਨੇ, ਇਹ ਤਿੰਨ ਇਲਾਕਿਆਂ ਦੇ ਵਿੱਚ ਪੇਂਡੂ ਖੇਤਰ ਕਾਫੀ ਜ਼ਿਆਦਾ ਹੈ।
ਜੀ
ਦਾਖਾ ਤਾਂ ਮੁਕੰਮਲ ਤੌਰ ਤੇ ਜਿਹੜਾ ਪੇਂਡੂ ਖੇਤਰ ਹੈ, ਜਗਰਾਉਂ ਵੀ ਮੁਕੰਮਲ ਤੌਰ ਤੇ ਪੇਂਡੂ ਖੇਤਰ ਹੈ। ਇਹ ਜਿਹੜੇ ਤਿੰਨ ਹਲਕੇ ਨੇ ਇਹਨਾਂ ਦੇ ਵਿੱਚ ਜੇ, ਕਿਉਂਕਿ ਤੁਹਾਨੂੰ ਪਤਾ ਵੀ ਮਨਪ੍ਰੀਤ ਇਆਲੀ ਹੋਣੀ ਜਿਹੜੇ, ਕਿਉਂਕਿ ਮਾਲਵੇ ਦੇ ਵਿੱਚੋਂ ਇੱਕੋ ਇੱਕ ਵਿਧਾਇਕ ਨੇ ਅਕਾਲੀ ਦਲ ਦੇ, ਇੱਕੋ ਦੀਵਾ ਜਗਦਾ ਕਹਿੰਦੇ ਮਾਲਵੇ 'ਚ, ਉਹ ਆ ਦਾਖਾ ਹਲਕਾ।
ਜੀ, ਜੀ ਜੀ।
ਤੇ ਉਹਨਾਂ ਦੇ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਮਤਭੇਦ ਪਿਛਲੇ ਦਿਨਾਂ ਦੇ ਵਿੱਚ ਖੁੱਲ੍ਹ ਕੇ ਵੀ ਸਾਹਮਣੇ ਆਏ ਨੇ, ਇਹ ਆਪਾਂ ਨੂੰ ਪਤਾ।
ਜੀ, ਆਹ ਬਿਲਕੁਲ, ਉਹ ਤਾਂ ਖੁੱਲ੍ਹ ਕੇ ਔਨ ਰਿਕਾਰਡ ਹੀ ਇਹ ਚੀਜ਼ਾਂ। ਜੀ
ਹਾਂਜੀ, ਤੇ ਉਹ ਬੀਜੇਪੀ ਨਾਲ ਸਾਂਝ ਤੋਂ ਵੀ ਔਖੇ ਸੀ ਅਕਾਲੀ ਦਲ ਦੀ, ਇਸ ਗੱਲ ਦਾ ਵਿਰੋਧ ਕਰਦੇ ਰਹੇ ਨੇ।
ਜੀ।
ਖਾਸ ਤੌਰ ਤੇ ਜਦੋਂ ਕਿਸਾਨੀ ਸੰਘਰਸ਼ ਸੀ, ਮੈਂ ਉਦੋਂ ਵੀ ਦੇਖਦਾ ਰਿਹਾ ਤੇ ਉਹ ਕਿਸਾਨਾਂ ਦੇ ਪੱਖ 'ਚ ਖੜਦੇ ਰਹੇ ਨੇ।
ਜੀ ਜੀ।
ਬਾਕੀ ਹਲਕਿਆਂ ਦੇ ਮੁਕਾਬਲੇ, ਬਾਕੀ ਜਿਹੜੇ ਉਹਨਾਂ ਦੇ ਆਗੂ ਸੀ ਉਹਨਾਂ ਦੇ ਮੁਕਾਬਲੇ ਮਨਪ੍ਰੀਤ ਇਆਲੀ ਜਿਹੜੇ ਨੇ ਉਹਨਾਂ ਨੇ ਕਿਸਾਨਾਂ ਦੇ ਹੱਕ 'ਚ ਆਪਣਾ ਸਟੈਂਡ ਸਿਰੇ ਤੱਕ ਜਾਰੀ ਰੱਖਿਆ।
ਜੀ।
ਜੇ ਮਨਪ੍ਰੀਤ ਇਆਲੀ ਇਮਾਨਦਾਰੀ ਨਾਲ ਅਕਾਲੀ ਦਲ ਦੇ ਉਮੀਦਵਾਰ ਦੀ ਸਪੋਰਟ ਕਰਦੇ ਆ ਤਾਂ ਆਹ ਜਿਹੜੇ ਤਿੰਨ ਹਲਕੇ ਨੇ ਜਗਰਾਉਂ, ਦਾਖਾ ਤੇ ਗਿੱਲ, ਇਹਨਾਂ ਦੇ ਵਿੱਚ ਅਕਾਲੀ ਦਲ ਟੱਕਰ 'ਚ ਆ ਸਕਦਾ, ਜਾਣੀ ਦੀ ਉਹ ਫੋਰ ਫਰੰਟ ਤੇ ਆ ਜਾਏਗਾ।
ਜੀ, ਜੀ।
ਪਰ ਜਿਹੜੇ ਦੂਜੇ ਸ਼ਹਿਰੀ ਹਲਕੇ ਨੇ ਉੱਥੇ ਜਦੋਂ ਤੱਕ ਰਾਜਾ ਵੜਿੰਗ ਮੈਦਾਨ 'ਚ ਨਹੀਂ ਸੀ ਆਏ ਉਸ ਵੇਲੇ ਤੱਕ ਐਂ ਲੱਗਦਾ ਸੀ ਵੀ ਜਿਵੇਂ Congress ਪਛੜ ਗਈ ਹੁੰਦੀ ਆ।
ਜੀ
ਹਾਲਾਂਕਿ ਜੇ ਤੁਸੀਂ ਪਿੱਛੇ ਨਿਗਾਹ ਮਾਰ ਕੇ ਦੇਖੋਗੇ ਤਾਂ ਜਿਹੜੀ ਸ਼ਹਿਰੀ ਵੋਟ ਰਹੀ ਹੈ ਨਾ, ਉਹਨਾਂ 'ਚ ਭਾਵੇਂ ਭਾਜਪਾ ਦਾ ਆਧਾਰ ਵੀ ਸੀਗਾ ਥੋੜਾ ਬਹੁਤ, ਪਰ ਉਹ ਵੀ ਜਦੋਂ ਵੋਟਾਂ ਦੀ ਗੱਲ ਆਉਂਦੀ ਸੀ ਲੋਕ ਸਭਾ ਦੀਆਂ ਵੋਟਾਂ ਦੇ ਵਿੱਚ, ਉਹ ਵੋਟ ਬੀਜੇਪੀ ਦੇ ਜਿਹੜੇ ਸਮਰਥਕ ਸੀ ਉਹ ਵੀ ਰਵਨੀਤ ਬਿੱਟੂ ਨੂੰ ਪਾ ਦਿੰਦੇ ਰਹੇ ਨੇ।
ਰਵਨੀਤ ਬਿੱਟੂ ਜਿੱਤ ਜਾਂਦਾ ਰਿਹਾ, ਕਿਉਂਕਿ ਬੇਅੰਤ ਸਿੰਘ ਦੇ ਪਰਿਵਾਰ ਦਾ ਇੱਥੇ ਕਾਫੀ ਅਸਰ ਹੈਗਾ ਇਸ ਹਲਕੇ 'ਚ। ਹਾਲਾਂਕਿ ਬੇਅੰਤ ਸਿੰਘ ਦਾ ਜਿਹੜਾ ਪਰਿਵਾਰਕ ਹਲਕਾ ਵਾ, ਉਹ ਸਾਡੇ ਫਤਿਹਗੜ੍ਹ ਸਾਹਿਬ 'ਚ ਪਊਗਾ ਹੁਣ ਪਾਇਆ, ਪਰ ਲੁਧਿਆਣੇ ਦੇ ਵਿੱਚ ਉਹਨਾਂ ਦਾ ਅਸਰ ਰਸੂਖ ਹੈਗਾ, ਇਹਦੇ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ। ਪਰ ਬੀਜੇਪੀ ਦੇ ਵਿੱਚ ਜਾਣ ਨਾਲ ਜਿਹੜਾ Congress ਦੇ ਅੰਦਰ ਉਹਨਾਂ ਪ੍ਰਤੀ ਰੋਸ ਕਹਿ ਲਓ, ਗੁੱਸਾ ਕਹਿ ਲਓ, ਉਹ ਕਾਫੀ ਵਧਿਆ, ਜਿਹਦੇ ਕਰਕੇ ਬਿੱਟੂ ਦੀ ਰਾਹ, ਭਾਵੇਂ ਬਿੱਟੂ ਜਿੱਡੇ ਮਰਜ਼ੀ ਦਾਅਵੇ ਕਰੀ ਜਾਵੇ, ਆਸਾਨ ਨਹੀਂ ਹੈ। ਉਂਝ ਭਗਵੰਤ ਮਾਨ ਨੇ ਤਾਂ ਕੱਲ ਇਹ ਕਹਿਤਾ ਆਪਣੇ ਰੋਡ ਸ਼ੋਅ ਦੇ ਦੌਰਾਨ, ਸਾਹਨੇਵਾਲ ਏਰੀਏ 'ਚ ਰੋਡ ਸ਼ੋਅ ਕੀਤਾ, ਹਾਲਾਂਕਿ ਸਾਹਨੇਵਾਲ ਲੁਧਿਆਣੇ ਦਾ ਹਿੱਸਾ ਨਹੀਂ, ਪਰ ਉਦੋਂ ਬਾਅਦ ਉਹ ਫਗਵਾੜਾ ਚਲੇ ਗਏ। ਫਗਵਾੜੇ ਦੇ ਵਿੱਚ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਉਹਨਾਂ ਨੇ ਕਿਹਾ ਵੀ ਬਿੱਟੂ ਤਾਂ ਚੌਥੇ ਨੰਬਰ ਦੀ ਉਡੀਕ ਕਰੇ।
ਅੱਛਾ ਜੀ।
ਚਲੋ ਮੈਂ ਇਹ ਤਾਂ ਨਹੀਂ ਕਹਿੰਦਾ, ਲੇਕਿਨ ਟੱਕਰ ਦੇ ਵਿੱਚ ਰਾਜਾ ਵੜਿੰਗ ਦੇ ਆਉਣ ਨਾਲ ਹਾਲਾਤ ਬਿਲਕੁਲ ਬਦਲ ਗਏ ਨੇ। ਉਂਝ Congress ਕੋਲੇ ਕੋਈ ਇੱਥੇ ਉਮੀਦਵਾਰਾਂ ਦੀ ਕਮੀ ਨਹੀਂ ਸੀ। ਆਸ਼ੂ ਜੀ, ਭਾਰਤ ਭੂਸ਼ਣ ਆਸ਼ੂ ਇੱਥੋਂ ਚੰਗੇ ਦਾਅਵੇਦਾਰ ਸੀਗੇ, ਪਰ ਮੈਂ ਸ਼ੁਰੂ ਤੋਂ ਇਸ ਗੱਲ ਦੇ ਉਹਦੇ ਚ ਰਿਹਾ ਵੀ ਭਾਰਤ ਭੂਸ਼ਣ ਆਸ਼ੂ ਦੀ ਬਿੱਟੂ ਦੇ ਨਾਲ ਜਿਹੜੀ ਨਿੱਜੀ ਨੇੜਤਾ ਜਾਂ ਪਰਿਵਾਰਕ ਨੇੜਤਾ, ਮੈਨੂੰ ਐਂ ਲੱਗਦਾ ਵੀ ਉਹਦੇ ਕਰਕੇ ਆਸ਼ੂ ਤੋਂ ਉਨੀ ਪ੍ਰਭਾਵਸ਼ਾਲੀ ਤਰੀਕੇ ਨਾਲ ਉਹਦਾ ਵਿਰੋਧ ਨਹੀਂ ਸੀ ਹੋਣਾ, ਉਨੇ ਤਰੀਕੇ ਨਾਲ ਉਹ ਤੋਂ ਲੜਿਆ ਨਹੀਂ ਸੀ ਜਾਣਾ। ਲੇਕਿਨ ਹੁਣ ਰਾਜਾ ਵੜਿੰਗ ਦੇ ਮੈਦਾਨ 'ਚ ਆਉਣ ਨਾਲ ਹਾਲਾਤ ਜਿਹੜੇ ਨੇ ਬਿਲਕੁਲ ਬਦਲ ਗਏ ਨੇ। ਕੱਲ ਲੁਧਿਆਣਾ ਸ਼ਹਿਰ ਦੇ ਵਿੱਚ ਜਦੋਂ ਉਹਨਾਂ ਨੇ ਜਗਰਾਉਂ ਦੇ ਲਾਗੇ ਨਾਨਕਸਰ ਜਿਹੜਾ ਗੁਰਦੁਆਰਾ ਸਾਹਿਬ ਆ, ਉੱਥੋਂ ਠਾਠ ਦੇ ਉੱਤੇ ਮੱਥਾ ਟੇਕਣ ਤੋਂ ਬਾਅਦ ਜਦੋਂ ਜਗਰਾਉਂ ਹੋ ਕੇ ਲੁਧਿਆਣੇ ਉਹਨਾਂ ਨੇ ਰੋਡ ਸ਼ੋਅ ਕੀਤਾ, ਤਾਂ ਉਹਨਾਂ ਨੇ ਆਪਣੀ ਤਾਕਤ ਦਾ ਦਿਖਾਵਾ ਕੀਤਾ, ਕਿਉਂਕਿ ਜੇ ਆਸ਼ੂ ਖੜਦਾ ਤਾਂ ਆਸ਼ੂ ਦਾ ਵਿਰੋਧ ਵੀ ਦੂਜੇ ਵਿਧਾਇਕਾਂ ਵੱਲੋਂ ਹੋਣਾ ਸੀਗਾ ਜਾਂ ਦੂਜੇ ਹਲਕਿਆਂ ਦੇ ਵਿੱਚ ਹੋਣਾ ਸੀ। ਪਰ ਰਾਜਾ ਵੜਿੰਗ ਦਾ ਹਾਲਾਂਕਿ ਸੋਸ਼ਲ ਮੀਡੀਆ ਦੇ ਉੱਤੇ ਬੜਾ ਪ੍ਰਚਾਰਿਆ ਜਾ ਰਿਹਾ ਵਾ ਵੀ ਆਸ਼ੂ ਦਾ ਵਿਰੋਧ ਕਰ ਰਿਹਾ, ਪਰ ਮੈਨੂੰ ਨਹੀਂ ਲੱਗਦਾ ਵੀ ਰਾਜਾ ਵੜਿੰਗ ਦਾ ਕੋਈ ਵਿਰੋਧ ਕਰੂਗਾ Congress ਦੇ ਅੰਦਰੋਂ। Congress ਦੇ ਅੰਦਰੋਂ ਉਹਦਾ ਵਿਰੋਧ ਹੋਣ ਦੀ ਸੰਭਾਵਨਾ ਬਹੁਤ ਘੱਟ ਹੈ। ਬਾਕੀ ਜਿਹੜਾ ਆਹ ਰਿਵਾਜ ਹੁਣ ਤੁਹਾਨੂੰ ਪਤਾ ਚੱਲਿਆ ਵਾ ਵੀ ਜੀ ਆਹ ਫਲਾਨਾ ਅਕਾਲੀ ਦਲ ਨੂੰ ਛੱਡ ਕੇ ਬਸਪਾ ਚਲੇਗਾ, ਬਸਪਾ ਵਾਲਾ ਛੱਡ ਕੇ Aam Aadmi Party ਚਲੇਗਾ, Aam Aadmi Party ਵਾਲਾ Congress ਚਲੇਗਾ, Congress ਵਾਲਾ ਬੀਜੇਪੀ ਚਲੇਗਾ। ਇਹ ਤਾਂ ਹੁਣ ਬੰਨ ਸੁੱਭ ਜਿਹਾ ਇਹਨਾਂ ਦਾ ਕੋਈ ਰਿਹਾ ਹੀ ਨਹੀਂਗਾ।
ਜੀ, ਉਹ ਤਾਂ ਚਕੋਨਾ ਬਣ ਗਿਆ ਮੁਕਾਬਲਾ ਵੀ ਚਕੋਨਾ ਬਣ ਗਿਆ, ਉਮੀਦਵਾਰ ਵੀ ਚਕੋਨੇ ਹੋ ਗਏ, ਕੋਈ ਉਧਰੋਂ ਉਧਰਲੇ ਕੋਨੇ 'ਚ, ਕੋਈ ਉਧਰੋਂ ਉਧਰਲੇ ਕੋਨੇ 'ਚ। ਜੀ।
ਬਿਲਕੁਲ ਜੀ, ਚਾਰ ਕੋਣਾ ਮੁਕਾਬਲਾ ਜਿਹੜਾ ਵਾ ਉਹ ਦਿਖਾਈ ਦਊਗਾ ਤੁਹਾਨੂੰ।
ਜੀ ਜੀ ਜੀ। ਚਲੋ ਖੈਰ ਦੇਖਦੇ ਹਾਂ ਕਿ ਬਣਦਾ ਕੀ ਹੈ ਜੀ। ਤੇ ਪਰ ਤੁਸੀਂ ਸਮਾਂ ਕੱਢਿਆ ਗਿੱਲ ਸਾਹਿਬ, ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ। ਸੋ ਇਹ ਸਨ ਸੀਨੀਅਰ ਪੱਤਰਕਾਰ Santosh gill ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਤੇ ਜਿਨ੍ਹਾਂ ਨੇ ਖਾਸ ਕਰਕੇ ਸ੍ਰੀ ਫਤਿਹਗੜ੍ਹ ਸਾਹਿਬ ਤੇ ਲੋਕ ਸਭਾ ਹਲਕਾ ਲੁਧਿਆਣਾ ਬਾਰੇ ਕੋਈ ਕੀ ਸਮੀਕਰਨ ਬਣਦੇ ਆ, ਕਿਸ ਤਰ੍ਹਾਂ ਦਾ ਮਾਹੌਲ ਆ ਉੱਥੇ, ਉਹਦੇ ਉੱਤੇ ਗੱਲਬਾਤ ਰੱਖੀ ਹੈ ਤੇ ਨਾਲ ਦੀ ਨਾਲ ਜੋ ਗਰਾਊਂਡ ਦੇ ਉੱਤੇ ਸਥਿਤੀ ਬਣੀ ਹੋਈ ਆ ਉਹਦੇ ਤੋਂ ਜਾਣੂ ਕਰਾਇਆ। ਉਮੀਦ ਕਰਦੇ ਹਾਂ ਤੁਸੀਂ ਇਸ ਐਪੀਸੋਡ ਨੂੰ ਪਸੰਦ ਕਰੋਗੇ। ਦੁਬਾਰਾ ਕਿਸੇ ਨਵੇਂ ਐਪੀਸੋਡ 'ਚ ਫਿਰ ਜੁੜਾਂਗੇ। ਸਾਰਿਆਂ ਨੂੰ ਦੁਬਾਰਾ ਫਿਰ ਤੋਂ ਸਤਿ ਸ੍ਰੀ ਅਕਾਲ।